ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਦੇਹਾਂਤ ਤੋਂ ਬਾਅਦ ਇੱਕ ਹੋਰ ਪੰਜਾਬੀ ਕਲਾਕਾਰ ਇਸ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਿਆ। ਉਸ ਦਾ ਵੀ ਭਿਆਨਕ ਸੜਕ ਹਾਦਸਾ ਹੋਇਆ, ਜਿਸ ਵਿੱਚ ਉਸ ਦੀ ਮੌਤ ਹੋ ਗਈ। ਪੰਜਾਬੀ ਸੰਗੀਤ ਜਗਤ ਤੋਂ ਦੁਖਦਾਈ ਖਬਰ ਸਾਹਮਣੇ ਆਈ। ਮਾਨਸਾ ਜ਼ਿਲ੍ਹੇ ਦੇ ਖਿਆਲਾ ਪਿੰਡ ਦੇ ਵਿੱਚ ਇੱਕ ਭਿਆਨਕ ਸੜਕ ਹਾਦਸੇ ਵਿੱਚ ਪੰਜਾਬੀ ਗਾਇਕ ਹਰਮਨ ਸਿੱਧੂ ਦੀ ਮੌਤ ਹੋ ਗਈ ਹੈ। ਰਿਪੋਰਟਾਂ ਦੇ ਅਨੁਸਾਰ ਹਰਮਨ ਸਿੱਧੂ ਆਪਣੇ ਪਿੰਡ ਖਿਆਲਾ ਵਾਪਿਸ ਆ ਰਹੇ ਸਨ, ਜਦੋਂ ਉਹਨਾਂ ਦੀ ਕਾਰ ਇੱਕ ਟਰੱਕ ਨਾਲ ਟਕਰਾ ਗਈ। ਟੱਕਰ ਇੰਨੀ ਜ਼ਿਆਦਾ ਜ਼ਬਰਦਸਤ ਸੀ ਕਿ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਹਰਮਨ ਸਿੱਧੂ ਦੀ ਮੌਤ ਹੋ ਗਈ। ਹਰਮਨ ਸਿੱਧੂ ਦੀ ਅਚਾਨਕ ਮੌਤ ਤੇ ਪ੍ਰਸ਼ੰਸਕਾਂ ਤੇ ਸੰਗੀਤ ਉਦਯੋਗ ਦੇ ਵਿੱਚ ਸੋਗ ਦੀ ਲਹਿਰ ਫੈਲਾ ਦਿੱਤੀ। ਉੱਥੇ ਹੀ ਹਰਮਨ ਸਿੱਧੂ ਦੇ ਤਾਏ ਅਤੇ ਪਿੰਡ ਵਾਸੀਆਂ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਹੁਤ ਵੱਡਾ ਘਾਟਾ ਪਰਿਵਾਰ ਨੂੰ ਵੀ ਪਿਆ ਕਿ ਇਸ ਤਰੀਕੇ ਦੇ ਨਾਲ ਹਰਮਨ ਸਿੱਧੂ ਦੀ ਮੌਤ ਹੋਈ।
ਕਾਨਾ ਸਿੰਘ।
ਕੀ ਲੱਗਦੇ ਹੋ ਤੁਸੀਂ ਹਰਮਨ ਦੇ?
ਤਾਇਆ।
ਕਦੋਂ ਦੀ ਗੱਲ ਹੈ, ਕੀ ਹੋਇਆ ਸਾਰਾ?
ਤਾਇਆ ਜੀ।
ਨੌ ਕੁ ਸਾਢੇ ਕੁ ਨੌ ਵਜੇ ਦੀ ਗੱਲ ਹੈ।
ਹਾਂ।
ਘਰੇ ਪਿਆ ਪਿਆ ਉੱਠ ਕੇ ਵਗ ਗਿਆ, ਕਹਿੰਦਾ ਮੈਂ ਸਮਾਨ ਲਿਆਉਣਾ।
ਹੂੰ
ਸਮਾਨ ਲਿਆਉਂਦੇ ਨੂੰ ਲਾਈਟਾਂ ਪੈ ਗਈਆਂ, ਇੱਧਰ ਵੀ ਗੱਡੀ ਤੇਜ਼ ਸੀ, ਦੋਨੇ ਗੱਡੀ ਤੇਜ਼, ਲਾਈਟਾਂ ਪੈ ਗਈਆਂ, ਲਾਈਟਾਂ ਦੇ ਵਿੱਚ ਇਹ ਕਾਰਨ ਹੋਇਆ।
ਹੂੰ ਅੱਛਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਪੂਰਾ ਮਸ਼ਹੂਰ ਹੋਇਆ ਸੀ ਕਿਵੇਂ?
ਪੂਰਾ ਪੂਰਾ ਮਸ਼ਹੂਰ ਸੀਗਾ ਹਰਮਨ ਸਿੱਧੂ, ਹਰਮਨ ਸਿੱਧੂ ਹੁੰਦੀ ਸੀ।
ਹਾਂਜੀ। ਹੂੰ ਹੂੰ
ਬਾਅਦ ਵੀ ਠੀਕ ਰਿਹਾ ਜੀ, ਬਾਹਲਾ ਸੁਭਾਅ ਦਾ ਚੰਗਾ ਸੀ, ਬੇਜਾ ਬਾਹਲਾ ਚੰਗਾ ਸੀ, ਇੰਨਾ ਸੁਭਾਅ ਦਾ ਮੁਸ਼ਕਲ ਹੈ ਹੋਣਾ ਚੰਗਾ।
ਅੱਛਾ। ਅੱਛਾ। ਫਿਰ ਗੈਪ ਵੀ ਪਾਤਾ ਸੀ ਕਹਿੰਦੇ, ਡਰੱਗ ਐਡਿਕਸ਼ਨ ਹੋ ਗਈ ਸੀ।
ਹਾਂ, ਹੋ ਗਈ ਸੀ।
ਅੱਛਾ, ਨਸ਼ੇ ਕਰਕੇ ਛੱਡਤਾ ਸੀ ਫਿਰ ਸਾਰਾ ਕੁਝ?
ਉਹ ਛੱਡਤਾ ਤੀ ਸਾਰਾ ਕੁਝ, ਛੱਡਤਾ ਤੀ, ਠੀਕ ਰਿਹਾ ਤੀ, ਹੁਣ ਤਾਂ ਵਧੀਆ।
ਅੱਛਾ। ਹੂੰ
ਤੇ ਇਹ ਤੋਂ ਬਾਅਦ ਕਾਹਨੀ ਕੀ ਕਾਰਨ ਹੋਇਆ ਜੀ, ਕੁਦਰਤ ਦੇ ਘਰ ਕਿਵੇਂ ਲਾ ਲਾ ਨੇੜੇ ਮੌਤ ਆ ਗਈ, ਬਸ ਇਹ ਜਿਹਾ ਇੱਕ ਚਾਂਸ ਬਣ ਜਾਂਦਾ।
ਹੂੰ ਵੱਡਾ ਘਾਟਾ ਹੈ ਜਿੱਤੇ ਪਹਿਲਾਂ ਜਵ- ਰਾਜਵੀਰ ਜਵੰਦਾ ਤੇ ਹੁਣ।
ਹੁਣ ਤਾਂ ਬਾਹਲਾ ਵੱਡਾ ਘਾਟਾ ਪੈ ਗਿਆ ਜੀ ਸਾਰੇ ਪਰਿਵਾਰ ਨੂੰ, ਬਾਹਲਾ ਵੱਡਾ ਘਾਟਾ ਹੈ ਇਹਦਾ ਕਰਕੇ।
ਹੈ ਜੀ।
ਹਰੇਕ ਦੀ ਬਾਂਹ ਫੜਦਾ ਸੀ ਸਾਡੇ ਵੀਹਾਂ ਜੀ ਦੀ, ਮਾੜਾ ਜਿਹਾ ਦੁੱਖ ਹੁੰਦਾ ਉਹਦੀ ਆਉਂਦਾ, ਅੱਗੇ ਮੈਂ ਆਉਣਾ ਤਾਇਆ ਆਉਣਾ, ਮੈਂ ਹੁਣੀ ਆ ਗਿਆ।
ਹੂੰ
ਐਡਾ ਵੱਡਾ ਘਾਟਾ ਪੈ ਗਿਆ ਸਾਨੂੰ ਜੀ, ਬਹੁਤ ਵੱਡਾ ਘਾਟਾ।
ਕੀ ਕਾਰਨ ਕੀ ਸਮਝਦੇ ਹੋ ਹਾਦਸੇ ਦਾ?
ਕੀ ਕਾਰਨ ਦੱਸੀਏ ਜੀ, ਹੁਣ ਕੋਈ ਗੱਲ ਨਹੀਂ ਉੱਠਦੀ, ਕੀ ਕਾਰਨ ਦੱਸੀਏ ਹੁਣ।
ਲਾਈਟਾਂ ਲੂਟਾਂ ਦੇ ਕਾਰਨ ਹੀ ਹੈ।
ਲਾਈਟਾਂ ਦੀ ਵੱਡਾ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਲਾਈਟਾਂ ਪੈ ਗਈਆਂ ਜਿਹੜੀਆਂ, ਇਹੀ ਵੱਡਾ ਕਾਰਨ ਹੋਇਆ।
ਮੇਰਾ ਬਲਵਿੰਦਰ ਸਿੰਘ ਪਿੰਡ ਦੀ।
ਬਲਵਿੰਦਰ ਜੀ, ਕੀ ਹੋਇਆ ਇੱਥੇ ਸਾਰਾ ਦੱਸਿਓ ਜਰਾ।
ਹਾਂਜੀ, ਇਹ ਦੇਖੋ ਜੀ, ਜਿਹੜਾ ਰਾਤ ਨੂੰ ਨੌ ਸਾਢੇ ਨੌ ਦਾ ਤਕਰੀਬਨ ਟਾਈਮ ਸੀ, ਸਾਡੇ ਭਰਾ ਹਰਮਨ ਜਿਹੜੇ ਕਲਾਕਾਰ ਸੀਗੇ, ਦੋ ਹਜ਼ਾਰ ਗਿਆਰਾਂ ਤੋਂ ਸੇਵਾ ਕਰਦੇ ਸੀਗੇ, ਕੈਸਟਾਂ ਹੁਣ ਵੀ ਆਈਆਂ ਨੇ ਉਹਨਾਂ ਦੀਆਂ।
ਹੂੰ
ਇਸ ਕੱਲਾ ਘਾਟਾ ਇਹਨਾਂ ਦੇ ਪਰਿਵਾਰ ਨੂੰ ਨਹੀਂ ਪਿਆ, ਸਾਡੇ ਪਿੰਡ ਨੂੰ ਵੀ ਪਿਆ।
ਹੂੰ
ਕਿਉਂ ਸਾਨੂੰ ਪਿੰਡ ਨੂੰ ਮਾਣ ਵਾਲੀ ਗੱਲ ਸੀ, ਜਦੋਂ ਐਡਾ ਵੱਡਾ ਕਲਾਕਾਰ ਨੇ ਜਾਣਾ ਤਾਂ ਸਾਡੇ ਪਿੰਡ ਦਾ ਨਾਂ ਵੀ ਚਮਕਦਾ ਸੀ। ਇਸ ਕਰਕੇ ਸਾਨੂੰ ਇਹ ਦੁੱਖ ਬਹੁਤ ਜ਼ਿਆਦਾ ਹੈ। ਇਹ ਕੋਈ ਲਾਈਟਾਂ ਲੂਟਾਂ ਦੇ ਕਾਰਨ ਹੈ, ਹੋਰ ਵੀ ਐਕਸੀਡੈਂਟ ਹੁੰਦੇ ਰਹਿੰਦੇ ਨੇ। ਇਹ ਲਾਈਟਾਂ ਨੇ ਜਿਹੜੀਆਂ, ਇਹਦਾ ਕਾਰਨ ਅਸੀਂ ਤਾਂ ਸਮਝਦੇ ਹਾਂ ਵੀ ਇਹ ਇਹ ਹੋਇਆ ਜੀ, ਲਾਈਟਾਂ ਦੇ ਕਾਰਨ ਸਾਡਾ ਨੁਕਸਾਨ, ਬੱਚੇ ਦਾ ਨੁਕਸਾਨ ਹੋਇਆ ਸਾਡੇ ਦਾ। ਇਸ ਲੋਟ ਜਿਹੜਾ ਸਾਡਾ ਕਲਾਕਾਰ ਆ, ਸਾਡਾ ਮਾਣ ਸੀ, ਸਾਡਾ ਭਰਾ ਸੀ, ਤੇ ਸਾਨੂੰ ਇਹ ਘਾਟਾ ਪੂਰਾ ਹੋਣਾ ਨਹੀਂ ਸਾਥੋਂ ਮੁੜ ਕੇ ਇਹ ਜਿਹੜਾ ਸਾਨੂੰ ਘਾਟਾ ਪੈ ਗਿਆ।
ਦੱਸ ਦਈਏ ਕਿ ਗਾਇਕ ਹਰਮਨ ਸਿੱਧੂ ਪੰਜਾਬੀ ਗਾਇਕਾ ਮਿਸ ਪੂਜਾ ਦੇ ਆਪਣੇ ਗੀਤ ਪੇਪਰ ਜਾਂ ਪਿਆਰ ਨਾਲ ਪ੍ਰਸਿੱਧੀ ਖੱਟੀ ਸੀ। ਦੱਸ ਦਈਏ ਕਿ ਉਹਨਾਂ ਵੱਲੋਂ ਗਾਏ ਕਈ ਗੀਤ ਖੂਬ ਸੁਰਖੀਆਂ ਦੇ ਵਿੱਚ ਰਹੇ, ਜਿਸ ਦੇ ਵਿੱਚ ਕੋਈ ਚੱਕਰ ਨਹੀਂ, ਬੇਬੇ ਬਾਪੂ, ਬੱਬਰ ਸ਼ੇਰ ਸਣੇ ਹੋਰ ਕਈ ਸ਼ਾਨਦਾਰ ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ। ਇਸ ਤੋਂ ਇਲਾਵਾ ਉਹਨਾਂ ਨੇ ਕਈ ਗੀਤ ਵੀ ਲਿਖੇ ਜਿਨ੍ਹਾਂ ਨੂੰ ਪ੍ਰਸ਼ੰਸਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਮ੍ਰਿਤਕ ਗਾਇਕ ਆਪਣੇ ਪਿੱਛੇ ਆਪਣੀ ਪਤਨੀ ਅਤੇ ਇੱਕ ਧੀ ਨੂੰ ਛੱਡ ਗਿਆ। ਦੱਸਿਆ ਜਾ ਰਿਹਾ ਕਿ ਗਾਇਕ ਦੇ ਪਿਤਾ ਦਾ ਵੀ ਡੇਢ ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।